ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ, ਕੌਂਸਲਰ ਗੜ੍ਹੇ ਤੋਂ। ਅੱਜ ਅਸੀਂ ਪੈਨਸ਼ਨਾਂ ਜਿਹੜੀਆਂ ਹੈ, ਤਰਤੀਬਵਾਰ ਬੁਢਾਪਾ, ਅੰਗਹੀਣ, ਵਿਧਵਾ, ਆਸ਼ਰਿਤ ਬੱਚੇ ਜਿਹੜੇ ਨੇ, ਆਸ਼ਰਿਤ ਔਰਤਾਂ, ਉਹਨਾਂ ਦੀਆਂ ਤਕਰੀਬਨ 40 ਦੇ ਕਰੀਬ ਜਿਹੜੀਆਂ ਸੀ ਉਹ ਪੈਨਸ਼ਨਾਂ ਜਿਹੜੀਆਂ ਉਹ ਵੰਡੀਆਂ ਗਈਆਂ। ਉਹ ਥੋੜ੍ਹੀਆਂ ਲੇਟ ਹੋ ਗਈਆਂ ਸੀ because of election, ਕਿਉਂਕਿ ਕੋਡ ਆਫ ਕੰਡਕਟ ਚੱਲ ਰਿਹਾ ਸੀ। ਕੋਡ ਆਫ ਕੰਡਕਟ ਦੇ ਕਾਰਨ ਕਰਕੇ ਪੈਨਸ਼ਨਾਂ ਜਿਹੜੀਆਂ ਵੰਡੀਆਂ ਨਹੀਂ ਜਾ ਰਹੀਆਂ ਸੀਗੀਆਂ। ਔਰ ਜਲਦੀ ਜਿਹੜੀਆਂ ਦੂਜੀਆਂ ਸਾਡੀਆਂ ਥੋੜ੍ਹੀਆਂ ਹੋਰ ਵੀ ਦੋ ਫਾਈਲਾਂ ਪਈਆਂ ਸਾਡੀਆਂ, ਉਹ ਵੀ ਬਹੁਤ ਜਲਦੀ ਜਿਹੜੀ ਹੈ ਕਰੀਬ ਕਰੀਬ 100 ਕੁ ਪੈਨਸ਼ਨ ਜਿਹੜੀ ਹੈ ਉਹ ਹੋਰ ਜਿਹੜੀ ਹੁਣ ਉਹ ਆਉਣ ਵਾਲੀ ਹੈ। ਤੇ ਮੈਂ ਸਭ ਦਾ ਆਭਾਰੀ ਹਾਂ, ਪੈਨਸ਼ਨ ਡਿਪਾਰਟਮੈਂਟ ਵਾਲਿਆਂ ਦਾ ਵੀ, ਔਰ ਬਾਕੀ ਜਿਹੜੇ ਵੀ ਕੰਸਰਨ ਨੇ, ਜਿਨ੍ਹਾਂ ਨੇ ਸਾਡੀ ਮਤਲਬ ਲਵਾਉਣ ਵਿੱਚ ਸਾਡੀ ਮਦਦ ਕਰਦੇ ਆ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਮਸਕਾਰ।